ਮਗਵੀ ਸਿੱਕ ਸੀਗਾ ਬੂਟਾ ਸਿੰਘ ਰੰਗ ਕਾਲਾ ਪੱਠੇ ਪਾਇਆ ਕਰਦਾ ਸੀ ਪਤਾ ਕੀ ਬਣਾਇਆ ਬੀਬੀ ਜੀ ਦੇਸ਼ ਦਾ ਗ੍ਰਹਿ ਮੰਤਰੀ ਜਿੱਥੇ ਅਮਿਤ ਸ਼ਾਹ ਬੈਠਾ ਹੈ ਕਾਂਗਰਸ ਨੇ ਬਣਾਇਆ ਵਾਇਰੂ ਜੀ ਦਾ ਖਾਸਾ ਮੋਢੀ ਜੀ ਜੀ ਅੱਜ ਆਪਾਂ ਗੱਲ ਕਰਨ ਲੱਗੇ ਆਂ ਕਾਂਗਰਸ ਪਾਰਟੀ ਦੇ ਪੰਜਾਬ ਦੇ ਪ੍ਰਧਾਨ ਰਾਜਾ ਵੜਿੰਗ ਜਿਸ ਨੇ ਸਾਡੀ ਕੌਮ ਦੇ ਮਰਹੂਮ ਸਰਦਾਰ ਬੂਟਾ ਸਿੰਘ ਦੀ ਸਾਂਤਾਂ ਗ੍ਰਹਿ ਮੰਤਰੀ ਭਾਰਤ ਸਰਕਾਰ ਜਿੰਨਾ ਬਾਰੇ ਕੱਲ ਦਰਨਤਾਰਨ ਵਿਧਾਨ ਸਭਾ ਦੇ ਰਕੇ ਦੇ ਵਿੱਚ ਇੱਕ ਰੈਲੀ ਦੇ ਵਿੱਚ ਇੱਕ ਪਸਾ ਆਪਣਾ ਸੰਬੋਧਨ ਕਰਦੇ ਹਾਂ ਉਸ ਨੇ ਸਰਦਾਰ ਬੂਟਾ ਸਿੰਘ ਦੀ ਬਾਰੇ ਭੈੜੀ ਸ਼ਬਦਾਵਲੀ ਵਰਤੀ ਆ ਸੋ ਆਪਾਂ ਰਾਜਾ ਵੜਿੰਗ ਦੇ ਕੰਨ ਖੋਲਣ ਵਾਸਤੇ ਤੇ ਕਾਂਗਰਸ ਪਾਰਟੀ ਨੇ ਕੰਨ ਖੋਲਣ ਵਾਸਤੇ ਦੱਸ ਦੇਣਾ ਚਾਹੁੰਦੇ ਆ ਕਿ ਸਰਦਾਰ ਬੂਟਾ ਸਿੰਘ ਦੀ ਜਿਸ ਵੇਲੇ ਰਾਜਾ ਵੜਿੰਗ ਜੀ ਤੇਰੇ ਦਾਦੇ ਪਰਦਾਦੇ ਖੁਰਦਿਆਂ ਚ ਰਲਦੇ ਹੋਣਗੇ ਨਾ ਉਸ ਵੇਲੇ ਸਰਦਾਰ ਬੂਟਾ ਸਿੰਘ ਦੀ ਲਾਇਲਪੁਰ ਖਾਨਸਾ ਕਾਲ ਜਲੰਧਰ ਵਿਖੇ ਬੀਏ ਓਨਰ ਕਰ ਰਹੇ ਸੀ ਇਹ ਆਪਣੇ ਤੇਨੂੰ ਪਤਾ ਹੋਣਾ ਚਾਹੀਦਾ ਹੈ ਤੇਰੀ ਪਾਰਟੀ ਦਾ ਮਨਮੂਮ ਨੇਤਾ ਵਾ ਜਿਸ ਨੇ ਤੁਹਾਨੂੰ ਕਿੰਨੀ ਵਾਰੀ ਜਿਸ ਕੌਮ ਨੇ ਤੁਹਾਨੂੰ ਕਿੰਨੀ ਵਾਰੀ ਰਾਜ ਭਾਗ ਦਵਾਇਆ ਤੁਸੀਂ ਕੋਈ ਸਮਾਰਟ ਬੂਟਾ ਸਿੱਖਦੇ ਆ ਸਾਰ ਨਹੀਂ ਸੀ ਕੀਤਾ ਉਸ ਦੀ ਲਿਆਕਤ ਉਸ ਦੀ ਪੜ੍ਹਾਈ ਪਹਿਲੀ ਉਹਨਾਂ ਦੀ ਪੜ੍ਹਾਈ ਬੀਏ ਉਹਨਾਂ ਨੇ ਖਾਲਸਾ ਕਾਲਜ ਲਾਇਲਪੁਰਾ ਜਲੰਧਰ ਤੋਂ ਦੂਜੀ ਉਹਨਾਂ ਨੇ ਐਮਏ ਕੀਤੀ ਤੀਜੀ ਉਹਨਾਂ ਨੇ ਰਾਜਨੀਤੀ ਵਿੱਚ ਆਉਣ ਤੋਂ ਪਹਿਲਾਂ ਪੀਐਚਡੀ ਕੀਤੀ ਉਹਨਾਂ ਨੇ ਜਰਮਨੀ ਕੀਤੀ ਅਤੇ ਵਾਖ ਵਾਖ ਉਹਦੇ ਜਿੱਥੇ ਦੇਸ਼ ਦੇ ਗ੍ਰਹਿ ਮੰਤਰੀ ਰਹੇ ਉੱਥੇ ਤਿੰਨ ਮਾਰੋ ਭਾਰਤ ਸਰਕਾਰ ਦੇ ਵਿੱਚ ਕੈਬਨਟ ਮੰਤਰੀ ਦੇ ਰਹੇ ਅਤੇ ਦੇਸ਼ ਦੇ ਐਸੀ ਕਮਿਸ਼ਨ ਦੇ ਭਾਰਤ ਦੇ ਚੇਅਰਮੈਨ ਰਹੇ ਇਸੇ ਤਰ੍ਹਾਂ ਹੀ ਉਹਨਾਂ ਵੱਲੋਂ ਵਾਖ ਵਾਖ ਸਟੇਟਾਂ ਦੇ ਵਿੱਚ ਰਾਜਪਾਲ ਦੀ ਡਿਊਟੀ ਵੀ ਨਿਭਾਈ ਗਈ ਕਿੰਨਾ ਸਮਾਂ ਉਹਨਾਂ ਨੇ ਜਦੋਂ ਰਾਸ਼ਟਰਪਤੀ ਰਾਜ ਲਾਗੂ ਸੀ ਬਿਹਾਰ ਦੇ ਵਿੱਚ ਉੱਥੇ ਸਰਕਾਰ ਚਲਾਈ ਜਾਰਾ ਮਾਰਾਮੀ ਨੇ ਉਹ ਐਡੀ ਵਿਆਕਤ ਤੇ ਐਡੇ ਸਮਝਦਾਰ ਲੀਡਰ ਸਨ ਜਿਸ ਨੂੰ ਤੋਂ ਅਨਪੜ ਅਤੇ ਜਿਸ ਦੇ ਰੰਗ ਤੇ ਜਿਸ ਦੇ ਜਿਸ ਰੰਗ ਨੂੰ ਗੁਰਬਾਣੀ ਦੇ ਵਿੱਚ ਵੀ ਇੱਕੋ ਰੰਗ ਮਜੀਠਾ ਰੱਤਾ ਮਿਰਨ ਚੋਲਾ ਮਾਦਾ ਇਦੇ ਮਜੀਠਾ ਰੰਗ ਕਿਹਾ ਵਾ ਉਸ ਰੰਗ ਦੇ ਵਿੱਚ ਤੂੰ ਆਪਣਾ ਗਲਤ ਟਿੱਪਣੀਆਂ ਕੀਤੀਆਂ ਉਹਨਾਂ ਦੀ ਕੌਮ ਵਾਲੇ ਗਲਤ ਟਿੱਪਣੀਆਂ ਕੀਤੀਆਂ ਪੱਥੇ ਪਾਉਂਦੇ ਹੋਗੇ ਤੁਸੀਂ ਆਹ ਪੱਥੇ ਪਾਉਣੇ ਕੋਈ ਮਾੜੀ ਗੱਲ ਨਹੀਂ ਆ ਗਿਰਤੀ ਆ ਪਰ ਉਹ ਸਰਦਾਰ ਜਿਹੜਾ ਸੀ ਜਿਸ ਦੇ ਬਾਰੇ ਤੂੰ ਬੋਲਦੇ ਆ ਵਾ ਉਹ ਪੜਿਆ ਲਿਖਿਆ ਇਨਸਾਨ ਸੀ ਅਤੇ ਤੁਹਾਡੀ ਜਿਹੜੀ ਕਾਂਗਰਸ ਸਰਕਾਰ ਸੀ ਆਪਣੇ ਕੌਮ ਦੀਆਂ ਵੋਟਾਂ ਪਵਾ ਕੇ ਉਸ ਨੇ ਕਿੰਨੀ ਵਾਰ ਤੁਹਾਨੂੰ ਰਾਜ ਭਾਗ ਦਵਾਇਆ ਤੁਹਾਡੀ ਮਾਨਸਿਕਤਾ ਇਹ ਨਹੀਂ ਡਿੱਗ ਗਈ ਆ ਕਿ ਤੁਹਾਡੇ ਜਿਹੜਾ ਜਾਤੀ ਪਾਰਟੀ ਦਾ ਕੀੜਾਵਾ ਤੁਹਾਡੇ ਦਿਮਾਗ ਦੇ ਵਿੱਚੋਂ ਨਿਕਲ ਨਹੀਂ ਰਿਹਾ ਇਹ ਜਿਹੜਾ ਤੁਸੀਂ ਤਰਨ ਤਰਨ ਦਾ ਸਮਾਹਰ ਕਿਹਦੇ ਵਿੱਚ ਬੋਲੇ ਜੇ ਤਰਨ ਤਰਨ ਦੇ ਲੋਕਾਂ ਨੂੰ ਮੇਰੀ ਪੀੜੇ ਖਾਸ ਕਰਕੇ ਬਿਰਵੀ ਸਿੱਖਾਂ ਨੂੰ ਕਿ ਇਹਨਾਂ ਦੇ ਵਿੱਚੋਂ ਕਾਂਗਰਸ ਪਾਰਟੀ ਦੇ ਵਿੱਚੋਂ ਜਿਹੜਾ ਜਾਤ ਪ੍ਰਧਾਨੀ ਵਾਲਾ ਕੋੜਿਆ ਉਹ ਨਹੀਂ ਨਿਕਲਦੇ ਆ ਇਸ ਕਰਕੇ ਇਹਨਾਂ ਨੂੰ ਵੋਟਾਂ ਦੇ ਵਿੱਚ ਮੂੰਹ ਤੋੜਵਾ ਜਵਾਬ ਦਿੱਤਾ ਜਾਵੇ ਤਾਂ ਜੋ ਇਹਨਾਂ ਨੂੰ ਪਤਾ ਲੱਗ ਸਕੇ ਕਿ ਅਸੀਂ ਮذਬੀ ਸਿੱਖ ਕੀ ਸਮਝਦੇ ਆ ਤੇ ਅੱਜ ਦੇ ਮذਬੀ ਸਿੱਖ ਕੀ ਹਨ ਅੱਜ ਦੇ ਮذਬੀ ਸਿੱਖ ਪੜ੍ਹੇ ਲਿਖੇ ਆਪਣੇ ਆਪਣੇ ਕਾਰੋਬਾਰਾਂ ਦੇ ਜਿਹੜੇ ਆ ਉਹ ਕਰ ਰਹੇ ਆ ਇਹਦੇ ਉਹ ਕਿਸੇ ਦੇ ਰੋਟੀ ਦੇ ਹਸਾਨਮੰਦ ਨਹੀਂ ਆ ਵੀ ਕਿਸੇ ਕੋਲ ਰੋਟੀ ਮੰਗ ਕੇ ਖਾ ਰਹੇ ਆ ਜਿੰਨੀਆਂ ਵੀ ਬਰਾਦਰੀਆਂ ਨੇ ਸਾਡੇ ਆਪਕੋ ਆਪਣਾ ਕਲੋਬਰ ਕਰਕੇ ਖਾਂਦੀਆਂ ਕਿਸੇ ਨੂੰ ਭੰਡਰ ਦਾ ਕੋਈ ਕਿਸੇ ਨੂੰ ਆਕੜ ਨਹੀਂ ਆ ਹੁਣ ਆਪਾਂ ਜਿਹੜੇ ਸਾਡੇ ਸਾਡੀ ਐਸਸੀ ਸਮਾਜ ਦੇ ਨੇਤਾ ਕਾਂਗਰਸ ਪਾਰਟੀ ਦੇ ਵਿੱਚ ਬੈਠੇ ਹੋਇਆ ਉਹਨਾਂ ਦਾ ਸਟੈਂਡ ਵੀ ਪੁੱਛਣਾ ਚਾਹੁੰਦੇ ਆ ਕਿ ਦੱਸੋ ਤੁਹਾਡਾ ਪ੍ਰਧਾਨ ਰਾਜਾ ਵੜਿੰਗ ਪੱਠੇ ਪੌਣੇ ਦੱਸ ਲਿਆ ਤੁਹਾਨੂੰ ਇਦੇ ਵਿੱਚ ਸਰਦਾਰ ਚੰਨਜੀਤ ਸਿੰਘ ਚੰਨੀ ਸੁਖਵਿੰਦਰ ਸਿੰਘ ਡੈਨੀ ਜਿਹੜੇ ਐਸਈ ਇਹਨਾਂ ਦੇ ਕਾਂਗਰਸ ਦੇ ਪ੍ਰਧਾਨ ਆ ਕੁਲਦੀਪ ਸਿੰਘ ਵੈਦ ਆਪ ਉਹ ਆਈਐਸ ਰਟਾਇਰ ਹੋਏ ਆ ਉਹ ਵੀ ਦੱਸਣ ਕਿ ਕੱਲ ਨੂੰ ਤੁਹਾਨੂੰ ਵੀ ਇਹ ਪੱਠੇ ਪਾਉਣੇ ਦੱਸਣਗੇ ਤੁਸੀਂ ਇਸ ਨੂੰ ਪੁੱਛ ਸਕਦੇ ਜੇ ਪੁੱਛਣ ਦਾ ਮਾਦਾ ਰੱਖਦੇ ਜੇ ਪੁੱਛੋ ਆਪਣੇ ਲੀਡਰ ਨੂੰ ਪ੍ਰਧਾਨ ਨੂੰ ਤੇ ਕਾਂਗਰਸ ਦੀ ਆਵਾਜ਼ ਕਮਾਂਡ ਜਿਹੜੀ ਹਾਈ ਕਮਾਂਡ ਉਹਨੂੰ ਬੇਨਤੀ ਕਰਦੇ ਆ ਇਹ ਪ੍ਰਧਾਨ ਬਿਲਕੁਲ ਇਸ ਨੂੰ ਗੱਦੀ ਤੋਂ ਬਰਖਾਸਤ ਕੀਤਾ ਜਾਵੇ ਇਸ ਦੀ ਪ੍ਰਧਾਨ ਵੀ ਖੋਈ ਜਾਵੇ ਕੋਈ ਚੰਗਾ ਸੂਝਵਾਨ ਪ੍ਰਧਾਨ ਲਾਇਆ ਜਾ ਸਕੇ ਪਹਿਲਾਂ ਜਦੋਂ ਚੰਨੀ ਸਾਹਿਬ ਮੁੱਖ ਮੰਤਰੀ ਬਣੇ ਸਨ ਉਦੋਂ ਵੀ ਤੁਹਾਡੇ ਲੀਡਰਾਂ ਨੇ ਬੜੀਆਂ ਗੱਲਾਂ ਬਰਦਾਸ਼ਤ ਕੀਤੀਆਂ ਹਨ ਕੋਈ ਕਹਿੰਦਾ ਹੈ ਘੋੜਿਆਂ ਦੀ ਜਗ੍ਹਾ ਗੱਦੇ ਭਜਾਉਂਦੇ ਆ ਕੋਈ ਕਹਿੰਦਾ ਹੈ ਕਿ ਪੈਰ ਦੀ ਜੁੱਤੀ ਸਿਰ ਤੇ ਰੱਖਦੀ ਆ ਇਸ ਕਰਕੇ ਤੁਹਾਡਾ ਬੁਰਾ ਹੋਇਆ ਹੈ ਤੇ ਇਹ ਤੋਂ ਵੀ ਵੱਧ ਬੁਰਾ ਹਾਲ ਹੋਣਾ ਜੇ ਆ ਤੁਹਾਡੀ ਵਿਧਾਨ ਸਭਾ ਦੀ ਜਿਹੜੀ ਲਕਸ਼ਮੀਆਂ ਤਰੰਤਾਰ ਨੂੰ ਆਇਆ ਸਥਾਈ ਦੇ ਵਿੱਚ ਵੀ ਜੇ ਕੋਈ ਚੰਗਾ ਪ੍ਰਧਾਨ ਨਾ ਤੁਸੀਂ ਲਾਇਆ ਅਕਲਮੰਦ ਪ੍ਰਧਾਨ ਨਾ ਲਾਇਆ ਇਹ ਦਿਨੇ ਲੋਕ ਚਾਰ ਪੇਰ ਇਲੀ ਦੇ ਤੌਰ ਤੇ ਕਈ ਤਰ੍ਹਾਂ ਦੀਆਂ ਗੱਲਾਂ ਬਣਾਉਂਦੇ ਜਿਹੜੇ ਪ੍ਰਧਾਨ ਨੂੰ ਤੁਸੀਂ ਪ੍ਰਬੰਧ ਕੀ ਦਿੱਤੀ ਹੋਈ ਆ ਇਸ ਕਰਕੇ ਆਪਾਂ ਸਰਦਾਰ ਬੂਟਾ ਸਿੰਘ ਜੀ ਦੀ ਜਿਹੜੀ ਲਿਆਕਤ ਸੀ ਸਰਦਾਰ ਬੂਟਾ ਸਿੰਘ ਉਹਨਾਂ ਨੇ ਜੋ ਪੰਜਾਬ ਵਾਸਤੇ ਕੀਤਾ ਸਾਰੇ ਜਾਣਦੇ ਆ ਸਾਰੇ ਸੰਤਾਂ ਮਹਾਂਪੁਰਸ਼ਾਂ ਨਾਲ ਉਹਦਾ ਪਿਆਰ ਸੀ ਤੇ ਜੂਰ ਸਾਹਿਬ ਦੇ ਜਿਹੜੇ ਤਖਤ ਦੇ ਬੋਰਡ ਦੇ ਚੇਅਰਮੈਨ ਵੀ ਰਹੇ ਆ ਉਹਨਾਂ ਦੇ ਵਿੱਚ ਸੇਵਾ ਭਾਵਨਾ ਸੀ ਜਦੋਂ ਕਾਰਤਾਜ ਸਾਹਿਬ ਨੇ ਉਹਨਾਂ ਨੂੰ ਸਰਦਾ ਦਿੱਤਾ ਸੀ ਤੇ ਉਸੇ ਵੇਲੇ ਗੱਲ ਦੇ ਵਿੱਚ ਤਖਤੀ ਪਾ ਕੇ ਨਮਾਣੇ ਸਿੱਖ ਹੋ ਕੇ ਆ ਖੜੇ ਸੀ ਹੋਰ ਕੋਈ ਨਹੀਂ ਸੀ ਆਇਆ ਤੇ ਗੁਰਬਾਣੀ ਉਹਨਾਂ ਨੂੰ ਐਨੀ ਜਬਾਨੀ ਕੰਢ ਸੀ ਗੁਰਬਾਣੀ ਚ ਵੀ ਘੰਟੇ ਪੜਦੇ ਰਹਿੰਦੇ ਸਨ ਤੇ ਤੂੰ ਉਹਨਾਂ ਨੂੰ ਇੱਕ ਨੀਂਦ ਦਾ ਦੱਸ ਰਿਹਾ ਆ ਨੀਂਦ ਤੇ ਤੇਰੀ ਸੋਚ ਆ ਜਿਹੜਾ ਤੂੰ ਉਹਨਾਂ ਬਾਰੇ ਇਹੋ ਜੀਆਂ ਗੱਲਾਂ ਕਰਦਾ ਮੈਂ ਤੇ ਉਹਨਾਂ ਲੋਕਾਂ ਨੂੰ ਜਿਹੜੇ ਅੱਗੇ ਬੈਠੇ ਤਾੜੀਆਂ ਮਾਰ ਰਹੇ ਸੀ ਉਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਤੁਸੀਂ ਇਹਨੇ ਹੀ ਗਿਰ ਗਏ ਜਦੋਂ ਤੁਹਾਡੇ ਸਾਹਮਣੇ ਉਹ ਤੁਹਾਨੂੰ ਪੱਠੇ ਪੌਣੇ ਦੱਸ ਰਿਹਾ ਹੈ ਤੇ ਤੁਸੀਂ ਉਹਦੇ ਤਾੜੀਆਂ ਮਾਰੀ ਜਾਂਦੇ ਇਹ ਕਰਕੇ ਡਾਂਗਸਾਈ ਕਮਾੜੀ ਇਹ ਸੋਚ ਲ ਰਹੇ ਵੀ ਇਹ ਪ੍ਰਧਾਨ ਨੂੰ ਬਦਲੇ ਲਿੰਦੇ ਜਿਹੜਾ ਮਨਜੀਤ ਸਿੰਘ ਸਮਾਜ ਦਾ ਵਿਰੋਸ ਹੈ ਉਹ ਦਿਨੋਂ ਦਿਨ ਤਰਚੰਡ ਹੋਊਗਾ ਇਹਨਾਂ ਦੇ ਤਰਨਤਾਰਨ ਵਾਲੇ ਜਿਹੜਾ ਦਫ਼ਤਰ ਆ ਉਹਦੇ ਮੂਹਰੇ ਵੀ ਜਾ ਕੇ ਇਹਦਾ ਰੋਸ ਪੁਜਾਰਾ ਕੀਤਾ ਜਾਊਗਾ ਇਹਨਾਂ ਦੇ ਪੂਰੇ ਪੰਜਾਬ ਦੇ ਵਿੱਚ ਵੱਖ-ਵੱਖ ਜ਼ਿਲ੍ਹਿਆਂ ਦੇ ਡੀਸੀਆਂ ਨੂੰ ਮੰਗ ਪੱਤਰ ਦੇ ਕੇ ਇਸ ਤੇ ਪਰਚਾ ਦਰਜ ਕਰਨ ਦਾ ਵੀ ਇਲਾਵਾ ਉਹ ਮੰਗ ਕੀਤੀ ਜਾਉਂਦੀ ਨੇ ਪਰਚਾ ਦਰਜ ਹੋਣਾ ਵੀ ਚਾਹੀਦਾ ਵਾ ਵੈਗੁਰ ਜੀਤ ਕਾ ਖਾਲਸਾ ਵੈਗੁਰ ਜੀਤ ਕਾ ਲਾਹ ਸਾਹਿਬ ਜਿਹਨਾਂ ਕਾਰੇ ਬਲਾਵੇਂ ਧਿਆਨ ਦੋ ਜਾਵੇ ਫਦੇ ਪਾਵੇ ਹਰ ਤਸਵੀਰ